ਇੰਨੀ ਬੁਰੀ ਹਾਲਤ ਆ ਉੱਥੇ।
ਕੋਈ ਨਹੀਂ, ਘਬਰਾਓ ਨਹੀਂ।
ਚਲੋ
ਗੱਲ ਹੈ ਕਿ ਵੇਖੋ
ਲਈਏ ਗੱਡੀਆਂ, ਚਲੋ।
ਇਹ ਵੇਖੋ ਕੁਦਰਤੀ ਆਫਤ ਹੈ ਜੀ, ਇਹਦੇ ਚ ਨਹੀਂ ਜ਼ਰੂਰ ਜ਼ਰੂਰ ਇਹਦਾ ਹੋਊਗਾ ਜੀ।
ਉਹ ਉਹ ਵਿਚਾਰੇ ਬ- ਬੱਚੇ ਵਿਚਾਰੇ ਰੋ ਰਹੇ ਆ ਉੱਥੇ।
ਸਹੀ ਹੈ, ਹੋਏਗਾ, ਜ਼ਰੂਰ ਹੋਏਗਾ ਕੋਈ।
ਇਹ ਦੇਖੋ ਕੁਦਰਤੀ ਆਫਤ ਹੈ, ਕਿਸੇ ਦੇ ਹੱਥ ਨਹੀਂ ਇਹ ਕੁਦਰਤੀ ਜਿਹੜੀਆਂ ਚੀਜ਼ਾਂ ਨੇ, ਇਹ ਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਦੇ ਕੋਈ ਪਾਰਟੀ ਦੀ ਗੱਲ ਹੀ ਕੋਈ ਨਹੀਂ ਇੱਥੇ, ਹਨਾ?
ਵੇਖੋ, ਕਈ ਵਾਰੀ ਜਿਹੜੀ ਕੁਦਰਤ ਦੀ ਆਫਤ ਹੁੰਦੀ ਨਾ, ਕੁਦਰਤ ਦੇ ਅੱਗੇ ਸਾਰੇ ਬੇਵਸ ਹੈ।
ਤੇ ਬੇਵੱਸ ਹੈ, ਕੁਦਰਤੀ ਆ, ਹੋਏਗਾ ਸਾਰਾ ਕੁਝ। ਪ੍ਰਸ਼ਾਸਨ ਵੀ ਬੜਾ ਲੱਗਾ ਹੋਇਆ, ਲਿਆਉਣਗੇ ਜੀ ਜ਼ਰੂਰ ਕਰਕੇ। ਅਸੀਂ ਮਕੌੜੇ ਇੱਧਰ ਬੈਠੇ ਆ ਜੀ, ਸੱਤ ਪਿੰਡ ਉਹ ਪਰਲੇ ਵਿਚਾਰੇ, ਉਹਨਾਂ ਦਾ ਬਹੁਤ ਬੁਰਾ
ਉਹ ਇਹ ਪੰਜ ਛੇ ਪਿੰਡ ਆ, ਉੱਪਰ ਲਿੰਕ ਹੀ ਟੁੱਟ ਗਿਆ।
ਲਿੰਕ ਟੁੱਟ ਗਿਆ ਜੀ। ਉਹ ਵੀ ਹੈਗੇ ਆ, ਉਹ ਵੀ ਵਿਚਾਰੇ ਜਸ ਸਬਰ ਕਰਕੇ, ਉਹਨਾਂ ਨਾਲ ਵੀ ਗੱਲ ਦੋ ਚਾਰ ਬੰਦਿਆਂ ਨਾਲ ਹੋ ਸਕੀ, ਜ਼ਿਆਦਾ ਗੱਲ ਵੀ ਨਹੀਂ ਹੋ ਸਕੀ।
ਹਾਂਜੀ, ਮੈਂ ਸਵੇਰ ਦਾ ਸੱਤ ਵਜੇ
ਤਾਂ ਚਲੋ
ਫੋਨ ਹੀ ਨਹੀਂ ਹੋ ਪਾ ਰਿਹਾ ਉਹਨਾਂ ਨੂੰ।
ਦਾ ਫੋਨ ਕਰ ਰਿਹਾ ਕੰਟਰੋਲ ਰੂਮ 'ਚ, ਉਹ ਕੋ- ਕੋਈ ਐਕਸ਼ਨ ਨਹੀਂ ਕਰ ਰਹੇ।
ਗੱਲ ਵੇਖੋ, ਗੱਲ ਹਾਂਜੀ ਵੇਖੋ,
ਜ਼ਰੂਰ
ਹਾਂਜੀ ਹਾਂਜੀ।
ਗੱਲ ਕੀ ਆ, ਹੁਣ ਜਿਹੜਾ ਕੁਦਰਤ ਦਾ ਕਹਿਰ ਹੈ, ਇਹਦੇ ਅੱਗੇ ਸਾਰੇ ਬੰਦੇ ਬੇਵਸ। ਠੀਕ ਹੈ, ਚਲੋ ਪ੍ਰਸ਼ਾਸਨ ਨੂੰ ਇਹ ਚਾਹੀਦਾ ਵਾ, ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਹੈ,
ਜ਼ਿੰਮੇਵਾਰੀ।
ਹਾਂਜੀ,
ਕਿਉਂਕਿ ਸਰਕਾਰ ਆ, ਸਰਕਾਰ ਦੀਆਂ ਜ਼ਿੰਮੇਵਾਰੀਆਂ ਹੋਰ ਹੁੰਦੀਆਂ ਚਲੋ।
ਪੱਕਾ ਪੱਕਾ।
ਪਰ ਇਹ ਹੁਣ ਕੀ ਅਸੀਂ ਕਹਿ ਸਕਦੇ ਇਹਨਾਂ ਨੂੰ, ਇਹ ਤਾਂ ਸਰਕਾਰ ਜਿਹੜੀ ਹੈ ਨਾ, ਇਹ ਤਾਂ ਸਿਰਫ ਬਾਈ ਡਿਫਾਲਟ ਹੀ ਆ ਗਈ ਆ, ਬਾਈ ਡਿਫਾਲਟ ਸਰਕਾਰ ਆ।
ਉਹੀ ਤਾਂ ਮੈਂ ਕਹਿ ਰਿਹਾ ਸਰ, ਸਰਕਾਰ ਦਾ ਕੀ,
ਪਤਾ ਹੀ ਨਹੀਂ।
ਹਾਂਜੀ,
ਸਰਕਾਰ ਕੀ ਕਰ ਰਹੀ ਹੈ?
ਐਕਚੁਅਲੀ ਇਹਨਾਂ ਨੂੰ ਪਹਿਲੇ ਤਿਆਰੀਆਂ ਤੇ ਕਰਨੀਆਂ ਚਾਹੀਦੀਆਂ ਨਾ,
ਹਾਂ ਸੂਰਜ।
ਹਾਂਜੀ,
ਕਿ ਇਹਨਾਂ ਨੇ ਤਿਆਰੀਆਂ ਵੀ ਕੋਈ ਨਹੀਂ ਕੀਤੀਆਂ ਹੈਗੀਆਂ,
ਜਦੋਂ ਵੀ
ਨਾ,
ਹਾਂ,
ਕਦੀ ਵੀ ਨਹੀਂ
ਮੌਸਮ ਹੁੰਦਾ ਨਾ, ਬਰਸਾਤ ਹੁੰਦੀ ਆ, ਹਮੇਸ਼ਾ ਹੀ ਪਤਾ ਕਿ ਨੁਕਸਾਨ ਹੁੰਦਾ ਵਾ, ਤੇ
ਆਏ ਤੇ ਆਏ ਸਰ, ਨੇ ਆਏ ਕਰਦੇ ਮਕੌੜੇ ਦਾ ਹੱਲ। ਉਹੀ ਗੱਲ ਮਕੌੜੇ ਦੀ ਗੱਲ ਚੱਲਦੀ ਪਈ ਹੈ।
ਹਾਂਜੀ,
ਅਸੀਂ ਉਸ ਚੀਜ਼ ਦਾ ਬਚਾਅ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਪਹਿਲੋਂ ਉਹਦਾ ਸਾਰੇ ਪ੍ਰਬੰਧ ਕਰੀਏ, ਤੇ ਇਹਨਾਂ ਨੇ ਉਹ ਪ੍ਰਬੰਧ ਕੀਤੇ ਨਹੀਂ।
ਨਾ।
ਦੇਖੋ, ਕੋਈ ਨਾ ਕੋਈ ਪਹਿਲਾਂ ਸਾਰੇ ਬਣਾਉਣੇ ਚਾਹੀਦੇ ਸੀ, ਸ਼ੈਲਟਰ ਸੋਚਣੇ ਚਾਹੀਦੇ ਸੀ ਪਸ਼ੂਆਂ ਵਾਸਤੇ, ਬੰਦਿਆਂ ਵਾਸਤੇ, ਸਾਰਾ ਕੁਝ ਸੋਚ ਕੇ ਰੱਖਣਾ ਚਾਹੀਦਾ ਵੀ ਜੇ ਆਹ ਹਾਲਾਤ ਹੈ ਕਿੱਦਾਂ ਕਰਨਾ, ਉਹਨਾਂ ਨੂੰ ਇਵੈਕੂਏਟ ਕਿਵੇਂ ਕਰਨਾ।
ਨਾਲੇ ਅਲਰਟ ਭਾਜੀ ਪਹਿਲਾਂ ਤੋਂ ਹੀ ਆ ਰਹੇ ਆ, ਕੋਈ ਨਵੇਂ ਤੇ ਨਵੇਂ ਨਹੀਂ ਆਏ ਅਲਰਟ ਤਾਂ ਪਹਿਲਾਂ ਹੀ, ਮਤਲਬ ਅੱਜ ਤੋਂ ਦਸ ਪੰਦਰਾਂ ਦਿਨ ਪ੍ਰਸ਼ਾਸਨ ਦੇ ਧਿਆਨ 'ਚ ਸੀ ਸਾਰੀਆਂ ਚੀਜ਼ਾਂ।
ਨਾ।